ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਔਰ ਆਪਣੇ ਐਗਜ਼ਾਮ ਦੇ ਲਈ ਬਹੁਤ ਹੀ ਅੱਛੀ ਤਰ੍ਹਾਂ ਪ੍ਰਿਪੇਅਰ ਵੀ ਕਰ ਰਹੇ ਹੋਵੋਗੇ। ਲਾਸਟ ਵਾਲੇ ਲੈਕਚਰ ਦੇ ਵਿੱਚ ਅਸੀਂ ਲਿਪੀ ਬਾਰੇ ਪੜ੍ਹਿਆ ਸੀ, ਗੁਰਮੁਖੀ ਔਰ ਪੈਂਤੀ ਅੱਖਰੀ ਬਾਰੇ ਪੜ੍ਹਿਆ ਸੀ। ਅੱਜ ਦਾ ਜਿਹੜਾ ਸਾਡਾ ਲੈਕਚਰ ਹੈ, ਉਹ ਸ਼ਬਦ ਬੋਧ ਤੇ ਹੋਏਗਾ। ਸ਼ਬਦ ਬੋਧ ਬਹੁਤ ਹੀ ਜ਼ਿਆਦਾ ਵੱਡਾ ਟੌਪਿਕ ਨਹੀਂ ਹੈ, ਇਹ ਇੱਕ ਬਹੁਤ ਹੀ ਛੋਟਾ ਜਿਹਾ ਟੌਪਿਕ ਹੈ, ਜਿਹਦੇ ਵਿੱਚ ਅਸੀਂ ਇਹ ਪੜ੍ਹਾਂਗੇ ਕਿ ਵਿਆਕਰਨ ਦੇ ਵਿੱਚ ਕਿਸੇ ਸ਼ਬਦ ਦਾ ਜਿਹੜਾ ਮਤਲਬ ਹੈ, ਜਿਹੜਾ ਉਹਦਾ ਪ੍ਰਯੋਗ ਹੈ, ਉਹਦੇ ਬੇਸਿਸ ਦੇ ਵਿੱਚ ਉੱਤੇ ਅਸੀਂ ਉਹਨੂੰ ਕਿੰਨੀਆਂ ਸ਼੍ਰੇਣੀਆਂ ਦੇ ਵਿੱਚ ਵੰਡਦੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਅਗਰ ਅਸੀਂ ਆਸ-ਪਾਸ ਦੀ ਜ਼ਿੰਦਗੀ ਦੀ ਗੱਲ ਕਰੀਏ, ਆਸ-ਪਾਸ ਦੇ ਵਾਤਾਵਰਣ ਦੀ ਗੱਲ ਕਰੀਏ, ਤਾਂ ਹਰ ਇੱਕ ਚੀਜ਼ ਦਾ ਇਨਸਾਨੀ ਰੂਪ ਦੇ ਵਿੱਚ ਅਸੀਂ ਇੱਕ ਨਾਮ ਦਿੱਤਾ ਹੋਇਆ। ਕੋਈ ਵੀ ਵਸਤੂ ਹੈ, ਕੋਈ ਵੀ ਚੀਜ਼ ਹੈ, ਕੋਈ ਵੀ ਸ਼ੈ ਹੈ, ਕੋਈ ਵੀ ਇਨਸਾਨ ਹੈ, ਤਾਂ ਉਹਨੂੰ ਅਸੀਂ ਇੱਕ ਨਾਮ ਦੇ ਨਾਲ ਬੁਲਾਉਂਦੇ ਹਾਂ ਔਰ ਆਪਣੇ ਮਨ ਦੇ ਵਿਚਾਰਾਂ ਨੂੰ ਇੱਕ ਦੂਸਰੇ ਇਨਸਾਨ ਤੱਕ ਪਹੁੰਚਾਉਣ ਦੇ ਲਈ ਵੀ ਅਸੀਂ ਸ਼ਬਦਾਂ ਨੂੰ ਹੀ ਯੂਜ਼ ਕਰਦੇ ਹਾਂ। ਠੀਕ ਹੈ ਜੀ। ਸੋ ਭਾਸ਼ਾ ਦੀ ਜੇਕਰ ਗੱਲ ਕਰੀਏ ਤਾਂ ਉਹਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ, ਜਿਹੜੀ ਕਿ ਇੱਕ ਅਰਥਯੁਕਤ ਹੋਵੇ, ਮਤਲਬ ਕਿ ਉਹਦਾ ਇੱਕ ਮੀਨਿੰਗ ਹੋਵੇ, ਉਹ ਹੁੰਦੇ ਨੇ ਸਾਡੇ ਸ਼ਬਦ। ਔਰ ਜੇਕਰ ਅਸੀਂ ਇਹਦੇ ਪ੍ਰਯੋਗ ਦੀ ਗੱਲ ਕਰੀਏ, ਇਹਦੀ ਯੂਜ਼ੇਸ ਦੀ ਗੱਲ ਕਰੀਏ, ਤਾਂ ਉਹਦੇ ਬੇਸਿਸ ਦੇ ਉੱਤੇ ਜਿਹੜੇ ਸ਼ਬਦ ਆ, ਉਹਨਾਂ ਨੂੰ ਅੱਠ ਭਾਗਾਂ ਦੇ ਵਿੱਚ ਵੰਡਿਆ ਜਾਂਦਾ, ਜਿਹਦੇ ਵਿੱਚ ਸਾਡੇ ਕੋਲ ਆਉਂਦਾ ਨਾਮ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਔਰ ਵਿਸਮਿਕ। ਸਭ ਤੋਂ ਪਹਿਲਾਂ ਅਗਰ ਅਸੀਂ ਗੱਲ ਕਰੀਏ ਨਾਮ ਦੀ, ਤਾਂ ਕੋਈ ਵੀ ਵਿਅਕਤੀ, ਕਿਸੇ ਵੀ ਸਥਾਨ, ਜੀਵ, ਵਸਤੂ, ਹਾਲਾਤ, ਗੁਣ ਜਾਂ ਭਾਵ, ਜਦੋਂ ਅਸੀਂ ਇਹਨਾਂ ਨੂੰ ਕਿਸੇ ਵੀ ਨਾਂ ਦੇ ਨਾਲ ਜਾਣਦੇ ਹਾਂ ਤਾਂ ਉਹਨੂੰ ਅਸੀਂ ਨਾਮ ਕਹਿੰਦੇ ਹਾਂ। ਜਿੱਦਾਂ ਕਿ ਜੇਕਰ ਵਿਅਕਤੀ ਦੀ ਗੱਲ ਕਰੀਏ ਤਾਂ ਬਲਦੀਪ ਨਾਮ ਆ ਗਿਆ, ਸਥਾਨ ਜਿਵੇਂ ਕਿਸੇ ਸ਼ਹਿਰ ਦਾ ਨਾਮ ਹੋ ਗਿਆ, ਜੀਵ ਕਿਸੇ ਜਿਵੇਂ ਮੱਝ ਹੋ ਗਈ ਜਾਂ ਕੁੱਤਾ ਹੋ ਗਿਆ, ਵਸਤੂ ਦੀ ਗੱਲ ਕਰੀਏ ਜਿਵੇਂ ਮੇਜ਼, ਕੁਰਸੀ, ਪੱਖਾ ਹੋ ਗਿਆ, ਹਾਲਾਤ ਦੀ ਗੱਲ ਕਰੀਏ ਤਾਂ ਜਿਵੇਂ ਸਰਦੀ, ਗਰਮੀ ਜਾਂ ਫਿਰ ਗਮੀ, ਖੁਸ਼ੀ, ਗੁਣ, ਕੋਈ ਗੁਣ ਹੈ, ਅਮੀਰ ਹੈ। ਅਗਰ ਅਸੀਂ ਭਾਵ ਦੀ ਗੱਲ ਕਰੀਏ ਤਾਂ ਕਿਸੇ ਵੀ ਤਰ੍ਹਾਂ ਦਾ, ਭਾਵੇਂ ਉਹ ਰੋਣਾ ਹੋ ਗਿਆ, ਹੱਸਣਾ ਹੋ ਗਿਆ, ਇਹ ਆ ਜਾਂਦੇ ਨੇ ਨਾਮ। ਠੀਕ ਹੈ ਜੀ। ਨੈਕਸਟ ਦੀ ਗੱਲ ਕਰੀਏ ਪੜਨਾਂਵ। ਜਦੋਂ ਅਸੀਂ ਜਿਹੜਾ ਸ਼ਬਦ ਨਾਮ ਦੀ ਜਗ੍ਹਾ 'ਤੇ ਵਰਤਿਆ ਜਾਂਦਾ, ਉਹਨੂੰ ਅਸੀਂ ਪੜਨਾਂਵ ਕਹਿੰਦੇ ਹਾਂ। ਜਿਵੇਂ ਮੈਂ ਆਪਣੇ ਨਾਮ ਦੇ ਲਈ ਮੈਂ ਯੂਜ਼ ਕਰਾਂਗੀ, ਦੂਸਰੇ ਪਰਸਨ ਦੇ ਲਈ ਮੈਂ ਤੂੰ ਯੂਜ਼ ਕਰਾਂਗੀ, ਥਰਡ ਪਰਸਨ ਦੇ ਲਈ ਅਸੀਂ ਉਹ ਯੂਜ਼ ਕਰਦੇ ਹਾਂ। ਠੀਕ ਹੈ ਜੀ। ਸੋ ਪੜਨਾਂਵ ਕੀ ਹੈ? ਜਦੋਂ ਅਸੀਂ ਕਿਸੇ ਨਾਮ ਦੀ ਜਗ੍ਹਾ 'ਤੇ ਕੋਈ ਕੋਈ ਵਰਡ ਜਿਹੜਾ ਉਹਨੂੰ ਯੂਜ਼ ਕਰੀਏ, ਉਹ ਸਾਡਾ ਪੜਨਾਂਵ ਕਹਾਉਂਦਾ। ਨੈਕਸਟ ਆਉਂਦਾ ਵਿਸ਼ੇਸ਼ਣ। ਵਿਸ਼ੇਸ਼ਣ ਕੀ ਹੈ? ਕੋਈ ਵੀ ਨਾਮ ਜਾਂ ਪੜਨਾਂਵ ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਨੂੰ ਦੱਸੇ, ਉਹਦੇ ਗੁਣ ਨੂੰ ਦੱਸੇ। ਜਿਵੇਂ ਉਹ ਬਹੁਤ ਗੋਰਾ ਹੈ, ਗੋਰਾ ਕੀ ਹੋ ਗਿਆ? ਉਹਦਾ ਵਿਸ਼ੇਸ਼ਣ। ਉਹ ਬਹੁਤ ਅਮੀਰ ਹੈ, ਠੀਕ ਹੈ ਜੀ। ਉਹ ਬਹੁਤ ਮੋਟਾ ਹੈ ਜਾਂ ਰਾਮ ਬਹੁਤ ਇਮਾਨਦਾਰ ਹੈ, ਜਾਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਜਦੋਂ ਵਿਸ਼ੇਸ਼ਤਾ ਵਾਲਾ, ਜਿੱਥੇ ਕਿਸੇ ਵੀ ਚੀਜ਼ ਦੀ ਐਡਜੈਕਟਿਵਨੈਸ, ਕਿਸੇ ਦੀ ਕੋਈ ਕੁਆਲਿਟੀ ਆ ਜਾਵੇ, ਉਹ ਸਾਡੇ ਕੋਲ ਉਹਦਾ ਵਿਸ਼ੇਸ਼ਣ ਹੈ, ਠੀਕ ਹੈ ਜੀ। ਨੈਕਸਟ ਆ ਜਾਂਦੀ ਕਿਰਿਆ। ਕਿਰਿਆ ਕੀ ਹੈ? ਜਿਹੜੇ ਸ਼ਬਦ ਸਾਨੂੰ ਕਿਸੇ ਕੰਮ ਦੇ ਹੋਣ ਦਾ ਜਾਂ ਕਰਨ ਦਾ ਪ੍ਰਗਟਾਵਾ ਕਰਨ। ਜਿਵੇਂ ਕਿ ਆਪਾਂ ਕਹੀਏ ਰਾਮ ਗਾਉਂਦਾ ਹੈ, ਰਾਮ ਪੜ੍ਹਦਾ ਹੈ, ਰਾਮ ਨੱਚਦਾ ਹੈ, ਰਾਮ ਆਪਣੇ ਘਰ ਨੂੰ ਜਾਂਦਾ ਹੈ। ਸੋ ਇਹ ਜਿਹੜੇ ਜਿਹੜਾ ਕੋਈ ਵੀ ਸੈਂਟੈਂਸ, ਉਹਦੇ ਵਿੱਚ ਜਿਹੜਾ ਵਰਡ ਯੂਜ਼ ਕੀਤਾ ਜਾ ਰਿਹਾ, ਜਿਹੜਾ ਉਹਦੇ ਕੰਮ ਕਰਨ ਜਾਂ ਕੰਮ ਦੇ ਹੋਣ ਨੂੰ ਪ੍ਰਗਟਾਵੇ, ਉਹ ਸਾਡੇ ਕੋਲ ਕਿਰਿਆ ਕਹਾਂਦਾ ਹੈ, ਠੀਕ ਹੈ ਜੀ। ਨੈਕਸਟ ਹੈ ਸਾਡੇ ਕੋਲ ਕਿਰਿਆ ਵਿਸ਼ੇਸ਼ਣ। ਹੁਣ ਕਿਰਿਆ ਸਾਨੂੰ ਪਤਾ ਹੈ ਕਿ ਕਿਰਿਆ ਮਤਲਬ ਕੰਮ। ਸੋ ਸਾਨੂੰ ਕਿਰਿਆ ਇਹ ਦੱਸਦੀ ਹੈ, ਕਿਰਿਆ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਕੋਈ ਕੰਮ ਹੋ ਰਿਹਾ। ਲੇਕਿਨ ਵਿਸ਼ ਕਿਰਿਆ ਵਿਸ਼ੇਸ਼ਣ ਸਾਨੂੰ ਕੀ ਦੱਸ ਰਿਹਾ? ਕਿ ਉਸ ਕੰਮ ਦੀ ਵਿਸ਼ੇਸ਼ਤਾ, ਕਿ ਉਹ ਕੰਮ, ਜਿਵੇਂ ਆਪਾਂ ਗੱਲ ਕਰੀਏ ਕਿ ਉਹ ਕੰਮ ਬਹੁਤ ਹੌਲੀ ਹੋ ਰਿਹਾ, ਰਾਮ ਬਹੁਤ ਹੌਲੀ ਕੰਮ ਕਰਦਾ। ਕਿਰਿਆ ਕੀ ਹੈ? ਕੰਮ ਕਰਨਾ। ਲੇਕਿਨ ਕਿਰਿਆ ਵਿਸ਼ੇਸ਼ਣ ਕੀ ਹੈ? ਹੌਲੀ ਕੰਮ ਕਰਨਾ, ਠੀਕ ਹੈ ਜੀ। ਜਿਵੇਂ ਆਪਾਂ ਗੱਲ ਕਰੀਏ ਸ਼ਾਮ ਬਹੁਤ ਤੇਜ਼ ਦੌੜਦਾ ਹੈ, ਦੌੜਨਾ ਕੀ ਹੈ? ਕਿਰਿਆ। ਲੇਕਿਨ ਤੇਜ਼ ਦੌੜਨਾ ਇਜ਼ ਕਿਰਿਆ ਵਿਸ਼ੇਸ਼ਣ, ਠੀਕ ਹੈ ਜੀ। ਨੈਕਸਟ ਅਗਰ ਅਸੀਂ ਗੱਲ ਕਰੀਏ ਸੰਬੰਧਕ, ਜਿਹੜੇ ਸ਼ਬਦ ਨਾਮ, ਪੜਨਾਂਵ, ਵਿਸ਼ੇਸ਼ਣ ਦਾ ਦੇ ਵਾਕ ਦਾ ਕਿਸੇ ਦੂਸਰੇ ਸ਼ਬਦ ਦੇ ਨਾਲ ਸੰਬੰਧ ਦੱਸਣ। ਜਿਵੇਂ ਰਾਮ ਸ਼ਾਮ ਦੇ ਰਾਮ ਸ਼ਾਮ ਦਾ ਭਰਾ ਹੈ, ਦਾ ਆ ਗਿਆ। ਇਹ ਕਿਤਾਬ ਸ਼ਾਮ ਦੀ ਹੈ, ਦੀ ਮਤਲਬ ਸੰਬੰਧ, ਕਿ ਇਸ ਕਿਤਾਬ ਦਾ ਸੰਬੰਧ ਸ਼ਾਮ ਦੇ ਨਾਲ ਹੈ, ਠੀਕ ਹੈ ਜੀ। ਰਾਮ ਨੇ ਸ਼ਾਮ ਨੂੰ ਦਸ ਰੁਪਏ ਦਿੱਤੇ, ਮਤਲਬ ਰਾਮ ਔਰ ਸ਼ਾਮ ਦੇ ਵਿੱਚ ਇੱਕ ਸੰਬੰਧਕ ਨੇ, ਠੀਕ ਹੈ ਜੀ। ਸੋ ਸੰਬੰਧਕ ਜਿਹੜਾ ਹੈ, ਉਹ ਇੱਕ ਵਾਕ ਨੂੰ ਦੂਸਰੇ ਵਾਕ ਦੇ ਨਾਲ ਸੰਬੰਧਿਤ ਰੂਪ ਦੇ ਵਿੱਚ ਦੋਨਾਂ ਦਾ ਇੱਕ ਕਿਤੇ ਨਾ ਕਿਤੇ ਰਿਲੇਸ਼ਨ ਜਿਹੜਾ ਉਹਨੂੰ ਦੱਸਦਾ, ਠੀਕ ਹੈ ਜੀ। ਨੈਕਸਟ ਹੈ ਸਾਡੇ ਕੋਲ ਯੋਜਕ। ਯੋਜਕ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕੰਜੰਕਸ਼ਨਸ ਬੋਲਦੇ ਹਾਂ, ਜਿਹੜੇ ਦੋ ਵਰਡਸ ਨੂੰ ਜੋੜਦੇ ਹੋਣ, ਜਿਹੜੇ ਦੋ ਵਾਕਾਂਸ਼ਾਂ ਨੂੰ, ਉਪਵਾਕਾਂ ਨੂੰ ਜਾਂ ਵਾਕਾਂ ਨੂੰ ਜੋੜਦੇ ਹੋਣ, ਉਹਨਾਂ ਨੂੰ ਯੋਜਕ ਕਹਿੰਦੇ ਆ। ਜਿਵੇਂ ਅਸੀਂ ਐਪਲੀਕੇਸ਼ਨ ਲਿਖਦੇ ਹੁੰਦੇ ਸੀ ਛੋਟੇ ਹੁੰਦੇ, ਅਰਜ਼ੀ ਲਿਖਦੇ ਹੁੰਦੇ ਸੀ ਕਿ ਮੈਂ ਕੱਲ੍ਹ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਿਆ ਕਿਉਂਕਿ ਕਿਉਂਕਿ ਮੈਂ ਮੈਨੂੰ ਕੱਲ੍ਹ ਰਾਤ ਤੋਂ ਤੇਜ਼ ਬੁਖਾਰ ਸੀ। ਉਹ ਜਿਹੜਾ ਕਿਉਂਕਿ ਹੈ, ਸਾਡਾ ਯੋਜਕ ਹੈ, ਠੀਕ ਹੈ ਜੀ। ਸੋ ਦੋ ਵਰਡਸ ਨੂੰ ਯੂਜ਼ ਕਰਨਾ, ਦੋ ਵਰਡਸ ਨੂੰ ਜੋੜਨਾ ਜਿਹੜਾ ਉਹ ਸਾਡੇ ਕੋਲ ਕਿਉਂਕਿ ਆਏਗਾ। ਜਿਵੇਂ ਅਤੇ ਹੋ ਗਿਆ, ਜਾਂ ਹੋ ਗਿਆ, ਭਾਵੇਂ ਹੋ ਗਿਆ, ਨਾਲੇ ਹੋ ਗਿਆ ਜਾਂ ਕਿ, ਠੀਕ ਹੈ ਜੀ। ਇਹ ਸਾਡਾ ਯੋਜਕ ਹੈ। ਨੈਕਸਟ ਆ ਜਾਂਦੇ ਨੇ ਵਿਸਮਿਕ। ਵਿਸਮਿਕ ਜਿਹੜੇ ਸ਼ਬਦ ਹੁੰਦੇ ਨੇ, ਉਹ ਕਿਸੇ ਖੁਸ਼ੀ ਨੂੰ, ਗਹਿਰਾ ਗਮੀ ਨੂੰ, ਹੈਰਾਨੀ ਨੂੰ, ਡਰ ਨੂੰ ਜਾਂ ਪ੍ਰਸ਼ੰਸਾ, ਉਹਨਾਂ ਨੂੰ ਦੇ ਪ੍ਰਗਟਾਵੇ ਲਈ ਸੁਭਾਵਿਕ ਜਦੋਂ ਸਾਡੇ ਮੂੰਹ ਦੇ ਵਿੱਚੋਂ ਨਿਕਲ ਜਾਂਦੇ ਨੇ। ਜਿਵੇਂ ਅਸੀਂ ਕਹਿੰਦੇ, "ਵਾਹ, ਤੇਰੇ ਇੰਨੇ ਨੰਬਰ ਆ ਗਏ", ਹੈ ਨਾ? ਸੋ ਵਾਹ, ਆਹਾ, ਓਏ ਹੋਏ, ਉਫ, ਹੈ ਨਾ? ਇਹ ਕੁਛ ਇੱਦਾਂ ਦੇ ਜਿਹੜੇ ਵਰਡਸ ਨੇ ਜਿਹੜੇ ਕਿ ਐਕਸਲਾ ਐਕਸਕਲਾਮੇਟਰੀ ਵਰਡਸ ਬੋਲਿਆ ਜਾਂਦਾ ਇਹਨਾਂ ਨੂੰ ਇੰਗਲਿਸ਼ ਦੇ ਵਿੱਚ। ਮਤਲਬ ਕਿ ਇਹ ਕਿਸੇ ਬਹੁਤ ਹੀ ਜ਼ਿਆਦਾ ਭਾਵਨਾਤਮਕ ਜਿਹੜੇ ਵਰਡਸ ਨੇ, ਉਹਨਾਂ ਨੂੰ ਸ਼ੋਅ ਕਰਦੇ ਨੇ। ਠੀਕ ਹੈ ਜੀ। ਸ਼ਬਦ ਭੇਦ ਦੇ ਵਿੱਚ ਸਾਡੇ ਕੋਲ ਅੱਠ ਸ਼੍ਰੇਣੀਆਂ ਆਉਂਦੀਆਂ ਨੇ। ਅੱਠ ਦੀ ਆਪਾਂ ਸਿੰਪਲ ਅੱਜ ਇੱਕ ਡੈਫੀਨੇਸ਼ਨ ਦੇਖੀ ਹੈ ਔਰ ਉਹਨਾਂ ਦੀ ਐਗਜ਼ਾਮਪਲ ਦੇਖੀ ਹੈ। ਨੈਕਸਟ ਲੈਕਚਰ ਦੇ ਵਿੱਚ ਅਸੀਂ ਇੱਕ ਇੱਕ ਕਰਕੇ ਇਹਨਾਂ ਨੂੰ ਕੰਪਲੀਟਲੀ ਡੀਕੋਡ ਕਰਾਂਗੇ, ਇਹਨਾਂ ਦੀਆਂ ਟਾਈਪਸ ਨੂੰ ਸਟੱਡੀ ਕਰਾਂਗੇ। I hope ਕਿ ਤੁਹਾਨੂੰ ਇਹ ਵਾਲਾ ਲੈਕਚਰ ਸਮਝ ਆ ਗਿਆ ਹੋਵੇਗਾ। Thank you so much. ਪੜ੍ਹਦੇ ਰਹੋ, ਅੱਗੇ ਵਧਦੇ ਰਹੋ। ਜੈ ਹਿੰਦ।